ਅੱਗੇ ਆ ਜਾਓ ਬੇਟੇ, ਅੱਗੇ ਆ ਜਾਓ, ਪਿੱਛੇ ਕਿਉਂ? ਅੱਗੇ ਆ ਜਾਓ, ਇੱਧਰ।
ਵੇਟ। ਸਰ, ਆਓ ਨਾਲ ਆਓ।
ਰੁਕਿਓ ਜੀ।
ਦੀ ਰਸਮ ਅਦਾ ਕਰ ਰਹੇ ਹੈ। 800 ਦੇਖ ਰਹੇ ਹੋ।
ਵੇਟ ਕਰਨਾ ਸਰ। ਸਰ, ਥੋੜ੍ਹਾ ਅੱਗੇ ਆਓ।
ਪੰਜਾਬ ਪੱਧਰ ਦਾ ਪਹਿਲਾ ਸਕੂਲ ਹੈ ਜਿੱਥੇ ਇਸ ਪ੍ਰਿੰਸੀਪਲ ਸੁਧੀਰ ਕੁਮਾਰ ਜੀ, ਮੈਂ ਸਨਿਮਰ ਬੇਨਤੀ ਕਰੂੰਗਾ ਮੈਡਮ ਬਲਜਿੰਦਰ ਕੌਰ ਜੀ ਹੋਰਾਂ ਨੂੰ, ਅੱਜ ਦੇ ਆਏ ਹੋਏ ਮੁੱਖ ਮਹਿਮਾਨ ਸਾਹਿਬ।
ਸਾਡੇ ਵਿੱਚ ਸਾਡੇ ਮੁੱਖ ਮਹਿਮਾਨ ਪਹੁੰਚ ਚੁੱਕੇ ਹਨ। ਸਾਰੇ ਪਤਵੰਤੇ ਸੱਜਣਾਂ ਦਾ ਅੱਜ ਇਸ ਸਮਾਰੋਹ ਵਿੱਚ ਸ਼ਾਮਲ ਹੋਣ ਤੇ ਮੈਂ ਨਿੱਘਾ ਸਵਾਗਤ ਕਰਦੀ ਹਾਂ।
ਚੱਲ ਮੇਲੇ ਨੂੰ ਚੱਲੀਏ। ਸੋਹਣਾ ਕੋਈ ਵੀ ਵੇਖਿਆ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ।
ਮਾਜਰਾ ਜੀ, ਸਕੂਲ ਦੇ ਪ੍ਰਿੰਸੀਪਲ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਮੈਂਬਰਸ, ਇਸ ਪਿੰਡ ਦੀ ਪੰਚਾਇਤ ਜਾਂ ਆਸੇ-ਪਾਸੇ ਦੇ ਪਿੰਡਾਂ ਦੇ ਪੰਚਾਇਤ ਮੈਂਬਰਸ, ਮੋਹਤਬਰ ਸੱਜਣ, ਬੱਚਿਆਂ ਦੇ ਪੇਰੈਂਟਸ, ਇਸ ਸਕੂਲ ਦੇ ਸਟਾਫ ਮੈਂਬਰਸ, BNOs, BRCs, ਹੋਰ ਸਾਰੇ ਆਫੀਸਰਸ ਜੋ ਸਟੇਜ ਦੇ ਇੱਧਰਲੇ ਪਾਸੇ ਬੈਠੇ ਆ ਜਾਂ ਦੂਸਰੇ ਪਾਸੇ ਬੈਠੇ ਨੇ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਨੇ ਜੀ।
ਬੈਠੀ ਹੈ, 7000 ਉਹਨੂੰ ਮਿਲਿਆ।
ਠੀਕ ਹੈ ਜੀ।
ਦੋ ਬੱਚੇ ਸਾਡੇ ਫਿਜ਼ੀਕਲ
ਸਾਰਾ ਪਰਿਵਾਰ ਹੀ ਐਮਐਲਏ ਸਾਹਿਬ ਦਾ ਰੂਪ ਹੈ। ਹਰਜਸ਼ਨ ਬੇਟਾ ਸਾਹਿਬ ਇਸ ਏਰੀਏ ਦਾ ਭਵਿੱਖ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ
ਠੀਕ ਹੈ ਸਰ, ਮੈਂ ਵੇਟ।
ਪਹਿਲਾਂ ਤੇ ਜੀ ਤੁਹਾਡਾ ਧੰਨਵਾਦ, ਤੁਸੀਂ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ। ਤੇ ਅੱਜ ਭਗਵਾਨਪੁਰ ਜੱਟਾਂ ਜਿਹੜੇ ਇੱਥੇ ਨਵੇਂ ਕਲਾਸਰੂਮਸ ਜਾਂ ਇਨਫਰਾਸਟ੍ਰਕਚਰ 'ਚ ਹੋਰ ਵੀ ਚੀਜ਼ਾਂ ਬਣੀਆਂ, ਲਾਈਕ ਸਕੂਲ ਦੀ ਬਾਊਂਡਰੀ ਵਾਲ ਤੇ ਲੈਬਸ ਤੇ ਜਿਹੜਾ ਇੱਥੇ ਟਰੈਕ ਬਣਿਆ ਸਪੋਰਟਸ ਦਾ, ਇਹ ਸਾਰੀਆਂ ਚੀਜ਼ਾਂ ਦਾ ਅੱਜ ਉਦਘਾਟਨ ਸੀ। ਵੱਖ-ਵੱਖ ਸਕੂਲਾਂ 'ਚ ਅੱਜ ਪੰਜਾਬ ਦਿਆਂ 'ਚ ਉਦਘਾਟਨ ਆ। ਹੁਣ ਇਸ ਤੋਂ ਬਾਅਦ ਘੜਾਮ ਵਾਲੇ ਸਕੂਲ 'ਚ ਆ ਉਦਘਾਟਨ। ਤੇ ਇਹ ਸਾਰਾ ਕੁਝ ਤਾਂ ਹੋ ਸਕਿਆ ਕਿਉਂਕਿ ਜਦੋਂ 2022 'ਚ ਵੋਟਾਂ ਮੰਗੀਆਂ ਆਮ ਆਦਮੀ ਸਰਕਾਰ ਨੇ, ਉਦੋਂ ਇਹ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ ਤੇ ਆਪਣਾ ਹੈਲਥ, ਇਹਦੇ 'ਚ ਐਜੂਕੇਸ਼ਨ ਐਂਡ ਹੈਲਥ ਨੂੰ ਪ੍ਰਾਇਓਰਿਟੀ ਦੇ ਬੇਸ 'ਚ ਲੈ ਕੇ ਇਹਦੇ 'ਚ ਅਸੀਂ ਵੱਧ ਤੋਂ ਵੱਧ ਪੰਜਾਬ 'ਚ ਡਿਵਲਪਮੈਂਟ ਕਰਾਂਗੇ ਅਤੇ ਉਹਦੇ ਤਹਿਤ ਹੀ ਇਹ ਜਿਹੜੇ ਡਿਵਲਪਮੈਂਟ ਹੋ ਰਹੇ ਨੇ ਇਨਫਰਾਸਟਰਕਚਰ ਦੇ, ਉਹਦੇ ਲਈ ਅੱਜ ਉਦਘਾਟਨ ਸੀ ਜੀ।
ਇਹ ਸਕੂਲ ਦੀ ਪ੍ਰਾਪਤੀ ਹੈ ਜੀ ਵੀ ਇੱਕ ਤਾਂ ਬਾਸਕਟਬਾਲ ਦਾ ਗਰਾਊਂਡ ਇਸ ਏਰੀਏ 'ਚ ਕਿਤੇ ਨਹੀਂ ਹੈਗਾ ਕਿਸੇ ਵੀ ਸਰਕਾਰੀ ਸਕੂਲ 'ਚ। ਦੂਜਾ, ਤੁਸੀਂ ਸਾਡਾ ਗਰਾਊਂਡ ਦੇਖਿਆ, ਲਗਭਗ 8 ਏਕੜ ਜਗ੍ਹਾ ਹੈ ਜੀ। ਇਹ ਪਾਰਕਿੰਗ ਪਲੇਸ ਸੀਗੀ ਜੀ, ਇੱਥੇ ਡੰਗਰ ਚਾਰਦੇ ਸੀਗੇ, ਟਰੱਕ ਖੜ੍ਹਦੇ ਸੀਗੇ। MLA ਸਾਹਿਬ ਦੇ ਸਹਿਯੋਗ ਨਾਲ ਇਹ ਜਿਹੜਾ ਹੈ ਗਰਾਊਂਡ ਬਣਿਆ, 400 ਮੀਟਰ ਦਾ ਟਰੈਕ, ਫੁੱਲ ਫਲੈਜਡ ਟਰੈਕ, ਬਾਸਕਟਬਾਲ ਦਾ ਗਰਾਊਂਡ, ਫੁੱਟਬਾਲ ਦਾ ਗਰਾਊਂਡ ਸਿਰਫ ਇਸੇ ਸਕੂਲ 'ਚ ਹੀ ਹੈ। ਅਤੇ ਇਹ ਲਗਭਗ 42.5 ਲੱਖ ਰੁਪਈਆ ਸਰਕਾਰ ਨੇ ਸਾਨੂੰ ਦਿੱਤਾ। ਇਤਿਹਾਸਿਕ ਕੰਮ ਹੈ। ਇਸ ਏਰੀਏ 'ਚ ਇਹ ਗਰਾਊਂਡ ਨੂੰ ਅਸੀਂ ਬਚਾ ਸਕੇ ਹਾਂ ਅਤੇ ਇਹਦੀ ਬਾਊਂਡਰੀ ਵਾਲ 42.5 ਲੱਖ ਰੁਪਈਏ ਦੀ ਕੀਮਤ ਨਾਲ ਜਿਹੜੀ ਅਸੀਂ ਕਰੀ ਹੈ ਜੀ। ਅਤੇ ਹੋਰ ਸਾਡੇ ਕੋਲੇ ਲਗਭਗ 7-8 ਕਮਰੇ ਇਸ ਸਕੂਲ 'ਚ ਬਣਵਾਏ ਨੇ। MLA ਸਾਹਿਬ ਸਾਡੇ ਇਸ ਸਕੂਲ ਦੇ ਸਟੂਡੈਂਟ ਨੇ, ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ, ਉਹਨਾਂ ਦੇ ਸਹਾਰੇ ਨਾਲ ਹੀ ਇਹ ਕੰਮ ਹੋਏ ਨੇ। ਜਦੋਂ ਕੰਮ ਕਰਦੇ ਹਾਂ, ਬਹੁਤ ਸਾਰੀਆਂ ਟੈਕਨੀਕਲ ਅੜਚਨਾਂ ਵੀ ਆਉਂਦੀਆਂ ਨੇ, ਪਰ ਉਹ ਖੜ੍ਹੇ ਪੈਰ ਉਹਨਾਂ ਨੇ ਸਾਡਾ ਸਾਥ ਦੇ ਕੇ ਕਿਤੇ ਵੀ ਅੜਚਨ ਆਈ ਹੈ, ਇਹਨਾਂ ਗ੍ਰਾਂਟਾਂ ਨੂੰ ਖਰਚਵਾ ਕੇ ਸਿਰੇ ਲਗਵਾਇਆ।